ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਇਹਨਾਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਦੇਖੀਏ ਕਿ ਅੱਜ ਦਾ ਵਚਨ ਸਾਡੇ ਜੀਵਨਾਂ ਦੇ ਵਿੱਚ ਕੀ ਪ੍ਰਤੀਗਿਆ ਕਰ ਰਿਹਾ ਹੈ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਮਤੀ 6 ਅਧਿਆਏ ਉਸ ਦਾ 31 ਵਚਨ ਦੱਸਦਾ, ਸੋ ਤੁਸੀਂ ਚਿੰਤਾ ਕਰਕੇ ਇਹ ਨਾ ਕਹੋ ਕਿ ਕੀ ਖਾਵਾਂਗੇ ਜਾਂ ਕੀ ਪੀਵਾਂਗੇ ਜਾਂ ਕੀ ਪਹਿਨਾਂਗੇ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਹੇ ਪਰਮੇਸ਼ਰ ਦੇ ਲੋਕੋ, ਜੋ ਲੋਕ ਹਰ ਸਮੇਂ ਚਿੰਤਾ ਦੇ ਵਿੱਚ ਰਹਿੰਦੇ ਹਨ ਆਪਣੇ ਜੀਵਨ ਨੂੰ ਲੈ ਕੇ, ਆਪਣੇ ਬੱਚਿਆਂ ਦੇ ਫਿਊਚਰ ਦੇ ਲਈ, ਆਪਣੇ ਘਰ ਦੇ ਲਈ, ਆਪਣੇ ਪਰਿਵਾਰਾਂ ਦੇ ਲਈ, ਤਾਂ ਪਰਮੇਸ਼ਰ ਦਾ ਅੱਜ ਦਾ ਵਚਨ ਕਿੰਨਾ ਸੋਹਣਾ ਵਚਨ ਹੈ ਜੋ ਸਾਡਾ ਜੀਵਨ ਹੈ, ਜੋ ਅਸੀਂ ਹਰ ਸਮੇਂ ਚਿੰਤਾ ਦੇ ਵਿੱਚ ਲੈ ਕੇ ਤੁਰੇ ਫਿਰਦੇ ਹਾਂ, ਚਿੰਤਾ ਦੀ ਪੰਡ ਨੂੰ। ਤਾਂ ਪਰਮੇਸ਼ਰ ਦਾ ਵਚਨ ਸਾਡੇ ਨਾਲ ਕਿੰਨੀ ਵਧੀਆ ਗੱਲਬਾਤ ਕਰ ਰਿਹਾ ਕਿ ਤੁਸੀਂ ਜੋ ਚਿੰਤਾ ਕਰਦੇ ਹੋ ਤਾਂ ਪਰਮੇਸ਼ਰ ਅੱਜ ਸਾਡੇ ਜੀਵਨਾਂ ਦੇ ਵਿੱਚੋਂ ਇਹ ਚਿੰਤਾ ਦੂਰ ਕਰਨ ਦੇ ਲਈ ਜਾ ਰਿਹਾ ਹੈ। ਤਾਂ ਪਰਮੇਸ਼ਰ ਦਾ ਵਚਨ ਦੱਸਦਾ ਹੈ, ਮਤੀ 6 ਅਧਿਆਏ ਉਸ ਦਾ 33 ਵਚਨ, ਪਰ ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ ਤਾਂ ਤੁਹਾਨੂੰ ਇਹ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਅਤੇ 34 ਵਚਨ ਦੱਸਦਾ ਹੈ, ਸੋ ਤੁਸੀਂ ਭਲਕ ਦੇ ਲਈ ਚਿੰਤਾ ਨਾ ਕਰੋ, ਕਿਉਂ ਜੋ ਭਲਕ ਆਪਣੇ ਲਈ ਆਪ ਚਿੰਤਾ ਕਰੇਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ। ਜੋ ਲੋਕ ਹਰ ਸਮੇਂ ਚਿੰਤਾ ਦੇ ਵਿੱਚ ਰਹਿੰਦੇ ਹਨ, ਚਿੰਤਾ ਦੇ ਕਾਰਨ ਡਿਪਰੈਸ਼ਨਾਂ ਦੇ ਵਿੱਚ ਰਹਿੰਦੇ ਹਨ, ਹਰ ਸਮੇਂ ਆਪਣੇ ਜੀਵਨ ਨੂੰ ਚਿੰਤਾ ਦੇ ਕਾਰਨ ਗਮਾਂ ਦੇ ਵਿੱਚ, ਹਨੇਰੇ ਦੇ ਵਿੱਚ ਲਈ ਫਿਰਦੇ ਹਨ, ਤਾਂ ਆਓ ਅਸੀਂ ਉਹਨਾਂ ਦੇ ਜੀਵਨਾਂ ਦੇ ਬਾਰੇ ਵਿੱਚ ਪ੍ਰਾਰਥਨਾ ਕਰੀਏ ਕਿ ਉਹਨਾਂ ਦੇ ਜੀਵਨ ਹੈ ਜੋ ਪਰਮੇਸ਼ਰ ਦੇ ਅੱਗੇ ਖੁਸ਼ਹਾਲੀ ਦੇ ਲਈ ਪ੍ਰਾਰਥਨਾ ਕਰਨ ਜਾ ਰਹੇ ਹਾਂ। ਹਾਲੇਲੂਇਆ। ਪਰਮੇਸ਼ਰ, ਹੇ ਮੇਰੇ ਖੁਦਾ ਬਾਪ ਪਰਮੇਸ਼ਰ, ਇਸ ਸਮੇਂ ਪਰਮੇਸ਼ਰ ਅਸੀਂ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਾਂ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਪਰਮੇਸ਼ਰ ਜੋ ਲੋਕ ਪਰਮੇਸ਼ਰ ਤੇਰੇ ਚਰਨਾਂ ਦੇ ਇਸ ਸਮੇਂ ਨਜ਼ਦੀਕ ਆਉਂਦੇ ਹਨ ਪਰਮੇਸ਼ਰ, ਤੇਰੀ ਪ੍ਰਾਰਥਨਾ ਨੂੰ ਸੁਣਦੇ ਹਨ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ ਆਪਣੇ ਗਮਾਂ ਨੂੰ, ਆਪਣੀਆਂ ਚਿੰਤਾਵਾਂ ਨੂੰ ਤੇਰੇ ਅੱਗੇ ਰੱਖਦੇ ਹਨ ਪਰਮੇਸ਼ਰ। ਤੇਰੀ ਸ਼ਾਂਤੀ ਹੈ ਜੋ ਪਰਮੇਸ਼ਰ ਸਾਰੀ ਸਮਝ ਤੋਂ ਪਰੇ ਹੈ ਪਰਮੇਸ਼ਰ।
ਪਰਮੇਸ਼ਰ, ਹਰ ਇੱਕ ਜੀਵਨ ਦੇ ਵਿੱਚੋਂ ਪਰਮੇਸ਼ਰ ਚਿੰਤਾ ਤੋਂ ਛੁਟਕਾਰਾ ਦੇਣ ਜਾ ਰਹੇ ਹੋ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਜੀਵਨ ਦੇ ਵਿੱਚੋਂ ਪਰਮੇਸ਼ਰ ਚਿੰਤਾ ਦੀ ਜੋ ਪੰਡ ਹੈ ਪਰਮੇਸ਼ਰ, ਇਹਨਾਂ ਦੀ ਚਿੰਤਾ ਦੀ ਪੰਡ ਤੋਂ ਛੁਟਕਾਰਾ ਦਿਓ ਪਰਮੇਸ਼ਰ, ਇਹਨਾਂ ਦੇ ਗਮਾਂ ਤੋਂ ਛੁਟਕਾਰਾ ਦਿਓ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ। ਹਰ ਇੱਕ ਜੀਵਨ ਦੇ ਵਿੱਚ ਪਰਮੇਸ਼ਰ ਤੁਹਾਡੇ ਵਚਨ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ, ਜੋ ਆਪਣੇ ਜੀਵਨ ਨੂੰ ਪਰਮੇਸ਼ਰ ਤੇਰੇ ਚਰਨਾਂ ਦੇ ਵਿੱਚ ਸੌਂਪਦੇ ਹਨ ਪਰਮੇਸ਼ਰ, ਤੈਨੂੰ ਉਧਾਰਕਰਤਾ ਮੰਨਦੇ ਹਨ ਪਰਮੇਸ਼ਰ, ਜੋ ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਜੋ ਇਹ ਭਾਲ ਰਹੇ ਹਨ ਪਰਮੇਸ਼ਰ, ਹੇ ਮੇਰੇ ਸਵਰਗੀ ਪਿਤਾ ਪਰਮੇਸ਼ਰ, ਤੁਸੀਂ ਜੋ ਸਵਰਗ ਦੇ ਵਿੱਚੋਂ ਪਰਮੇਸ਼ਰ ਹਰ ਇੱਕ ਜੋ ਜੀਵਨ ਦੇ ਵਿੱਚ ਇਹਨਾਂ ਦੇ ਪੂਰਤੀਆਂ ਨੂੰ ਪੂਰਾ ਕਰਨ ਜਾ ਰਹੇ ਹੋ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ। ਜੋ ਇਹਨਾਂ ਦੇ ਜੀਵਨ ਦੀਆਂ ਪਰਮੇਸ਼ਰ ਆਸ਼ਾ ਪਰਮੇਸ਼ਰ, ਇਹਨਾਂ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ ਜਾ ਰਹੇ ਹੋ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ। ਤੇਰੇ ਪਵਿੱਤਰ ਵਚਨਾਂ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ, ਹਰ ਇੱਕ ਪ੍ਰਾਣ ਜੋ ਪਰਮੇਸ਼ਰ ਆਪਣੇ ਜੀਵਨਾਂ ਨੂੰ ਤੇਰੇ ਅੱਗੇ ਸਮਰਪਿਤ ਕਰਦਾ ਪਰਮੇਸ਼ਰ, ਆਪਣੇ ਪਾਪਾਂ ਨੂੰ ਤੇਰੇ ਅੱਗੇ ਰੱਖਦਾ ਹੈ ਪਰਮੇਸ਼ਰ, ਸਾਰੇ ਮਨ ਨਾਲ ਪਰਮੇਸ਼ਰ, ਉਹਨਾਂ ਦੇ ਲਈ ਪਰਮੇਸ਼ਰ ਇਹ ਸਭ ਹੋ ਜਾਵੇਗਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ ਪਰਮੇਸ਼ਰ। ਜੋ ਧਰਮੀ ਹਨ ਪਰਮੇਸ਼ਰ, ਤੈਨੂੰ ਭਾਲਦੇ ਹਨ ਪਰਮੇਸ਼ਰ ਹਰ ਸਮੇਂ ਪਰਮੇਸ਼ਰ, ਪ੍ਰਭੂ ਤੁਸੀਂ ਉਹਨਾਂ ਦੇ ਉੱਤਰ ਦੇਣ ਦੇ ਲਈ ਜਾ ਰਹੇ ਹੋ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।